ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਵਿੱਢੀ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੀ ਲੜੀ ਦੇ ਤਹਿਤ ਐਸਐਸਪੀ ਮਾਸਾ ਭਾਗੀ ਰਸਕ ਮੀਨਾ ਦੀ ਅਗਵਾਈ ਹੇਠ ਪੁਲਿਸ ਪ੍ਰਸ਼ਾਸਨ ਅਤੇ ਆਮ ਪਬਲਿਕ ਦੇ ਸਬੰਧਾਂ ਵਿੱਚ ਸੁਧਾਰ ਲਿਆਉਣ ਅਤੇ ਜਨਤਕ ਸਹਿਯੋਗ ਨੂੰ ਹੋਰ ਵਧਾਉਣ ਲਈ ਪੁਟ ਲਾਡਾ ਵਿਖੇ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਡੀਆਈਜੀ ਬਠਿੰਡਾ ਰੇਂਜ ਹਰਜੀਤ ਸਿੰਘ ਅਤੇ ਹਲਕਾ ਵਾਇਕ ਬੋਧਰਾਮ ਨੇ ਕਿਹਾ ਕਿ ਨਸ਼ਿਆਂ ਨੂੰ ਖਤਮ ਕਰਨ ਲਈ ਆਮ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਸਾਡਾ ਜਿਹੜਾ ਪੰਜਾਬ ਪੁਲਿਸ ਦਾ ਸੰਪਰਕ ਅਭਿਆਨ ਹੈ ਉਹਦੇ ਤਹਿਤ ਪਬਲਿਕ ਮੀਟਿੰਗ ਇੱਥੇ ਜਿਹੜਾ ਗੁੱਡਲਾਟਾ ਵਿਖੇ ਕੀਤੀ ਗਈ ਹੈ ਜਿਦੇ ਚਾਰਜ ਸਾਡੇ ਨਾਲ ਐਮਐਲਏ ਸਾਹਿਬ ਵੀ ਸ਼੍ਰੀਕ ਹੋਏ ਨੇ ਔਰ ਇੱਥੇ ਜਿਹੜਾ ਹੈਗਾ ਜਿੰਨੇ ਵੀ ਆਸ-ਪਾਸ ਦੇ ਪਿੰਡਾਂ ਦੇ ਔਰ ਸ਼ਹਿਰ ਦੇ ਮੰਨੇ ਪਰਵੰਨੇ ਵਿਅਕਤੀ ਨੇ ਉਹਨਾਂ ਨੇ ਸਾਡੇ ਨਾਲ ਜਿਹੜਾ ਹੈਗਾ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ ਔਰ ਸਾਡਾ ਜਿਹੜਾ ਮੁੱਖ ਉਦੇਸ਼ ਜਿਹੜਾ ਹੈਗਾ ਇਸ ਪਬਲਿਕ ਮੀਟਿੰਗ ਦਾ ਇਹ ਹੈ ਕਿ ਲੋਕਾਂ ਦੇ ਨਾਲ ਪੁਲਿਸ ਦੀ ਸਾਂਝ ਕਾਇਮ ਕਰਨਾ ਤਾਂ ਕਿ ਲੋਕੀ ਬੇਝਿਜਕ ਬਿਨਾ ਕਿਸੇ ਜਿਹੜਾ ਹੈਗਾ ਸ਼ੱਕ ਸੁਭਾ ਦੇ ਸਾਨੂੰ ਇਨਫਾਰਮੇਸ਼ਨ ਦੇਣ ਜਿਹਦੇ ਵਿੱਚ ਲੋਕਾਂ ਨੂੰ ਸਾਨੂੰ ਪਤਾ ਚੱਲਿਆ ਕਿ ਉਹ ਪੁਲਿਸ ਨੂੰ ਇਨਫੋਰਮ ਕਰਨ ਦੇ ਵਿੱਚ ਵੀ ਗੁਰੇਜ਼ ਕਰਦੇ ਨੇ ਜਿਹੜੀ ਸਾਡੀ ਪਿਛਲੇ 1.5 ਮਹੀਨੇ ਤੋਂ ਯੁਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬਹੁਤ ਵਧੀਆ ਕੰਮ ਕਰਨ ਦੇ ਵਿੱਚ ਸਫਲ ਹੋਏ ਆ ਪਿਛਲੇ ਇਹ ਮਹੀਨੇ ਜਿਹੜਾ ਹੈਗਾ 1 ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 200 ਦੇ ਕਰੀਬ ਐਫ ਆਈ ਆਰ ਜਿਹੜੀਆਂ ਹੈਗੀਆਂ ਨਸ਼ਾ ਤਸਕਰਾਂ ਦੇ ਵਿਰੁੱਧ ਦਰਜ ਹੋਈਆਂ ਔਰ ਉਹਦੇ ਵਿੱਚ 250 ਦੇ ਕਰੀਬ ਜਿਹੜੇ ਨਸ਼ਾ ਤਸਕਰ ਨੇ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜੇ ਗਏ ਔਰ ਐਸੇ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਅੱਜ ਸਾਡੀ ਜਿਹੜੀ ਇਹ ਸੰਪਰਕ ਮੀਟਿੰਗ ਹੈ ਪਬਲਿਕ ਮੀਟਿੰਗ ਹੈ ਉਹਦੇ ਵਿੱਚ ਵੀ ਲੋਕਾਂ ਦਾ ਜਿਹੜਾ ਸਹਿਯੋਗ ਲਗਾਤਾਰ ਜਾਰੀ ਰੱਖਣ ਲਈ ਜਿਹੜਾ ਹੈਗਾ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋਗੇ ਵੀ ਲਗਾਤਾਰ ਪੰਜਾਬ ਪਰਸੇ ਲੱਗੀ ਹੈ ਨਸ਼ੇ ਜਿਹੜੇ ਇਹਨਾਂ ਨੂੰ ਰੋਕਣ ਲਈ ਤੇ ਲੇਕਿਨ ਕਿਤਨਾ ਕਿਤੇ ਆਪਾਂ ਦੇਖ ਰਹੇ ਜੀ ਸਿਹਤ ਮਹਿਕਮੇ ਤੋਂ ਆਪਣੇ ਗੋਲੀ ਲੈ ਰਹੇ ਨੇ ਉਹਨਾਂ ਦੀ ਗਿਣਤੀ ਚ ਲਗਾਤਾਰ ਵਾਧਾ ਹੋ ਰਿਹਾ ਹੈਗਾ ਉਹ ਕਿਸ ਤਰੀਕੇ ਦੀ ਮੰਦੀ ਹੋ ਸਕਦਾ ਦੇਖੋ ਜਦੋਂ ਵੀ ਕੋਈ ਆਪਾਂ ਕੋਈ ਜਿਹੜੀ ਹੈਗੀ ਨਸ਼ਾ ਛੱਡਣਾ ਹੁੰਦਾ ਤਾਂ ਉਹਦੀ ਜਿਹੜੀ ਹੈਗੀ ਆ ਉਹ ਛੱਡਣ ਵਾਸਤੇ ਸਾਨੂੰ ਇੱਕ ਮੈਡੀਕੇਸ਼ਨ ਦੀ ਜ਼ਰੂਰਤ ਹੁੰਦੀ ਹੈ ਔਰ ਉੱਥੇ ਜਦੋਂ ਜਿਵੇਂ ਹੀ ਜਿਹੜਾ ਹੈਗਾ ਆਸੇ-ਪਾਸੇ ਤੇ ਏਰੀਆ ਦੇ ਵਿੱਚ ਨਸ਼ੇ ਦੀ ਕੁਆਂਟੀਟੀ ਘਟਦੀ ਹੈ ਜਦੋਂ ਉਹ ਜਿਹੜਾ ਮਿਲਣਾ ਬੰਦ ਹੋ ਜਾਂਦਾ ਤਾਂ ਲੋਕਾਂ ਦਾ ਜਿਹੜਾ ਹੈਗਾ ਸਿਹਤ ਵਿਭਾਗ ਦੇ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ ਜਾਂ ਓਟ ਸੈਂਟਰ ਨੇ ਉੱਥੇ ਉਹਨਾਂ ਦਾ ਜਿਹੜੀ ਹੈਗੀ ਤਾਦਾਦ ਵਧਣ ਲੱਗ ਜਾਂਦੀ ਹੈ ਇਹ ਜਿਹੜਾ ਹੈਗਾ ਇੱਕ ਪ੍ਰੋਸੈਸ ਜਿਹੜੋ ਜੋ ਡੀ ਐਡਿਕਸ਼ਨ ਦਾ ਹੈ ਉਹਦੇ ਤਹਿਤ ਜਿਹੜਾ ਇਹ ਸਾਨੂੰ ਦੇਖਣ ਦੇ ਵਿੱਚ ਮਿਲਦਾ ਹੈ ਇਹਦੇ ਵਿੱਚ ਸਾਨੂੰ ਇਹ ਚਾਹੀਦਾ ਹੈਗਾ ਕਿ ਜਿਹੜਾ ਸਮਾਜ ਦਾ ਸਹਿਯੋਗ ਜਿਹੜਾ ਹੈਗਾ ਉਹ ਲਗਾਤਾਰ ਮਿਲਦਾ ਰਹੇ ਜਿਹੜੇ ਪਿੰਡਾਂ ਦੇ ਤੇ ਵਾਰਡ ਦੇ ਵਿੱਚ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਉਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਕਿ ਇਹ ਓਟ ਸੈਂਟਰ ਨੇ ਤੇ ਜਿਹੜੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਨੇ ਉੱਥੇ ਕਿਸੇ ਵੀ ਕਿਸਮ ਦੀ ਜਿਹੜੀਆਂ ਨਸ਼ੀਆਂ ਗੋਲੀਆਂ ਵਾਂਗ ਜਿਹੜੇ ਦਵਾਈ ਨੂੰ ਵੇਚਣਾ ਸਟਾਰਟ ਕਰ ਦਿੰਦੇ ਨੇ ਉਹਦੇ ਬਾਰੇ ਦੇ ਵਿੱਚ ਪੁਲਿਸ ਨੂੰ ਜਿਹੜਾ ਹੈਗਾ ਇਨਫੋਰਮ ਕਰਨ ਤਾਂ ਕਿ ਪੁਲਿਸ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਸਕੋ। ਆਪਣੇ ਮਾਨਸਾ ਜਿਹੜੇ ਕਿੰਨੇ ਸੈਂਟਰ ਬਣਾਏ ਨੇ ਜਿਹਨਾਂ ਚਾਚਾ ਹੋ ਜਾਂਦੇ ਨੇ ਤੋੜ ਲੜ ਕੇ ਨਸ਼ਾ। ਮਾਨਸਾ ਦੇ ਵਿੱਚ 14 ਦੇ ਕਰੀਬ ਜਿਹੜੇ ਨੇ ਡੀ ਐਡਿਕਸ਼ਨ ਸੈਂਟਰ ਨੇ। ਔਰ ਇਹਦੇ ਵਿੱਚ ਇੱਕ ਜਿਹੜਾ ਸੈਂਟਰ ਹੈਗਾ ਉਹ ਗਵਰਨਮੈਂਟ ਦਾ ਹੈਗਾ ਜਿਹਦੇ ਵਿੱਚ ਕਿ ਲਗਭਗ 30 ਬੈਡ ਦੀ ਕਪੈਸਿਟੀ ਹੈ। ਉਹਦੇ ਵਿੱਚ ਤੁਸੀਂ ਹੈਲਥ ਡਿਪਾਰਟਮੈਂਟ ਤੋਂ ਵੀ ਕਨਫਰਮ ਕਰ ਸਕਦੇ ਹੋ ਔਰ ਇਹਦੇ ਵਿੱਚ ਜਿਹੜਾ ਹੈਗਾ ਫ੍ਰੀ ਜਿਹੜਾ ਹੈਗਾ ਜਿਹੜਾ ਗਵਰਨਮੈਂਟ ਵੱਲੋਂ ਜਿਹੜਾ ਹੈਗਾ ਵਿਅਕਤੀ ਨੂੰ ਜਿਹੜਾ ਨਸ਼ਾ ਛੁਡਾਇਆ ਜਾਂਦਾ ਸਿਵਾਏ ਜਿਹੜੇ ਬੇਸਿਕ ਟੈਸਟ ਨੇ ਜਿਹਦੇ ਚ ਕਿ ਆਪਾਂ ਕਿਸੇ ਵੀ ਜਿਹੜਾ ਹੈਗਾ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਭਰਤੀ ਕਰਨ ਸਮੇਂ ਕਰਦੇ ਆਂ ਉਦੇ ਵਿੱਚ ਮਾਮੂਲੀ 1000 ਰੁਪਏ ਦਾ ਸ਼ਾਇਦ ਕੋਸਟ ਆਂਦੀ ਹੈ ਉਸ ਤੋਂ ਇਲਾਵਾ ਜਿਹੜਾ ਹੈਗਾ ਸਾਰੀ ਮੈਡੀਕੇਸ਼ਨ ਜਿਹੜੀ ਹੈ ਉਹਦੇ ਵਿੱਚ ਫ੍ਰੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ ਜਿਹੜੀ ਜੁੱਧ ਨਸ਼ਾ ਵਿਰੁੱਧ ਮੈਮਚਲਾਈ ਕੀਤੀ ਹੈ ਅੱਜ ਉਸ ਦੀ ਲੜੀ ਵਜੋਂ ਸਰ ਹਰਜੀਤ ਸਿੰਘ ਜੀ ਆਈਪੀਐਸ ਡੀਆਜੀ ਭੰਡਾਰੇ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਐਸਐਸਪੀ ਸਾਹਿਬ ਪਹੁੰਚੇ ਨੇ ਮਗੀਰ ਸਿੰਘ ਜੀ ਮੀਨਾ ਆਈਪੀਐਸ ਸਾਰੀ ਪੁਲਿਸ ਖੜੀ ਹੈ ਦੇਖੋ ਇਹ ਕਈ ਫਰੰਟ ਲਾਈਨਾਂ ਦੇ ਉੱਤੇ ਕਈ ਕੰਪੋਨੈਂਟ ਦੇ ਕੰਮ ਕਰਨਾ ਪੈਂਦਾ ਹੈ ਇਥੇ ਡੀਡਿਕਸ਼ਨ ਸੈਂਟਰ ਨੇ ਉਹ ਪਰਿਵਾਰ ਜਿਹੜਾ ਭਲਾਈ ਭਾਗ ਹੈ ਹੈਲਥ ਡਿਪਾਰਟਮੈਂਟ ਕੰਮ ਕਰ ਰਿਹਾ ਹੈ ਰੀਹੈਬਿਟੇਸ਼ਨ ਸੈਂਟਰ ਨੇ ਉਹ ਪੰਜਾਬ ਸਰਕਾਰ ਕਰ ਰਹੀ ਹੈ ਪੂਰਾ ਕੰਮ ਕਰ ਰਹੀ ਹੈ ਉੱਥੇ ਆਪਣੇ ਮਾਨਸਾ ਦੇ ਵਿੱਚ ਖਿਆਲਾ ਸ਼ੁਰੂ ਕੀਤਾ ਹੋਇਆ ਹੈ ਜਿਹੜਾ ਫਰੰਟ ਲਾਈਨ ਤੇ ਯੋਧੇ ਕੰਮ ਕਰਦੇ ਆ ਸਾਡੀ ਇਸ ਯੋਧੇ ਵਿੱਚ ਉਹ ਸਾਡੀ ਪੰਜਾਬ ਪੁਲਿਸ ਹੈ ਕਿਉਂਕਿ ਇਹਨਾਂ ਕੋਲੇ ਐਫ ਆਈ ਆਰ ਦਰਜ ਕਰਨ ਦੀ ਪਾਵਰ ਹੁੰਦੀ ਹੈ ਇਹਨਾਂ ਕੋਲੇ ਉਹਨਾਂ ਨੂੰ ਸਜ਼ਾ ਦੇਣ ਦੀ ਪਾਵਰ ਹੁੰਦੀ ਹੈ ਇਹਨਾਂ ਪੜਨ ਦੀ ਪਾਵਰ ਹੁੰਦੀ ਹੈ ਇਹਨਾਂ ਕੋਲ ਵਹੀਕਲ ਨੇ ਆਪਣਾ ਇੱਕ ਪੂਰਾ ਇਨਫਰਾਸਟ੍ਰਕਚਰ ਹੈ ਜੋ ਪੰਜਾਬ ਸਰਕਾਰ ਨੇ ਮਈਆ ਕਰਾਇਆ ਹੈ। ਤੋਂ ਸਰ ਨੂੰ ਵੱਡਾ ਜਿਹੜਾ ਕੰਮ ਹੈ ਚੈਲਿੰਜਿੰਗ ਜੌਬ ਹੈ ਉਹ ਸਾਡੀ ਪੰਜਾਬ ਪੁਲਿਸ ਦਾ ਹੈ। ਔਰ ਮੈਂ ਸਾਡੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਜਿਹੜਾ ਮਾਨਸਾ ਦੇ ਵਿੱਚ ਰੇਂਜ ਦੇ ਵਿੱਚ ਹਰਜੀਤ ਸਿੰਘ ਦੀ ਅਗਵਾਈ ਹੇਠ ਦੇ ਵਿੱਚ ਜਿਹੜਾ ਫਰੰਟ ਲਾਈਨ ਤੇ ਜੋਦੇ ਕੰਮ ਕਰ ਰਹੇ ਨੇ ਇਸਦੇ ਪੰਜਾਬ ਪੁਲਿਸ ਦੇ ਮੈਂ ਸਲਾਮ ਕਰਦਾ ਉਹਨਾਂ ਨੂੰ। ਜਰੂਰ ਸਾਨੂੰ ਬਹੁਤ ਜਲਦੀ ਅਸੀਂ ਇਸ ਮਹਿੰਮ ਦੇ ਵਿੱਚ ਜੇਤੂ ਹੋ ਕੇ ਨਿਕਲਾਂਗੇ ਹਾਰੇਗਾ ਨਸ਼ਾ ਜਿੱਤੇਗਾ ਪੰਜਾਬ।